ਜਿਹੜੀ ਪਾਵਰ ਇੱਥੋਂ ਤੱਕ ਲਿਆਉਣ ਵਾਲੀ ਆ ਭਾਜਪਾ ਨੂੰ, ਸੰਘ ਪਰਿਵਾਰ, ਸੰਘ RSS, ਉਹਦੇ ਮੁਖੀ ਕੁਝ ਕਹਿ ਰਹੇ ਨੇ, ਉਹਨਾਂ ਦਾ ਕਹਿਣਾ ਮੀਨਿੰਗਫੁਲ ਹੈ। ਪਿੱਛੇ ਇਹ ਰੌਲੇ ਪਏ ਸੀਗੇ ਕਿ ਬੀਜੇਪੀ ਦੀ ਅਹਿਮ ਲੀਡਰਸ਼ਿਪ ਦੇ ਵਿੱਚ ਔਰ RSS ਦੀ ਪ੍ਰਮੁੱਖ ਲੀਡਰਸ਼ਿਪ ਦੇ ਵਿੱਚ ਥੋੜੇ ਜਿਹੇ ਮਤਭੇਦ ਨੇ, ਔਰ ਨੱਡਾ ਦਾ ਉਹ ਬਿਆਨ, RSS ਦੇ ਲੋਕਾਂ ਦਾ ਥੋੜਾ ਜਿਹਾ ਘੱਟ ਐਕਟਿਵ ਹੋਣਾ, ਯੂਪੀ ਦੇ ਵਿੱਚ ਸੀਟਾਂ ਦਾ ਘਟਣਾ, ਕਈ ਚੀਜ਼ਾਂ, ਪ੍ਰਧਾਨ ਮੰਤਰੀ ਦਾ ਵਾਰਾਣਸੀ ਚੋਂ ਪਹਿਲੇ ਕਈ ਗੇਟ ਤੱਕ ਪਿੱਛੇ ਰਹਿਣਾ, ਇਹ ਸਾਰੀਆਂ ਚੀਜ਼ਾਂ ਦੇ ਵਿੱਚ RSS ਦੀ ਕੋਈ ਕਹੀ ਹੋਈ ਗੱਲ ਮਾਇਨੇ ਖੇਜ ਹੁੰਦੀ ਆ। ਉਹਨਾਂ ਦੇ ਰਸਾਲੇ ਦੇ ਵਿੱਚ ਜਿਹੜੀ ਸਮੀਖਿਆ ਹੋਈ ਹੈ, ਜੇ ਮੈਂ ਤੁਹਾਡੇ ਤੋਂ ਸਮਝਾਂ।
ਬਿਲਕੁਲ, ਜੋ ਮੋਹਨ ਭਾਗਵਤ ਨੇ ਗੱਲ ਕੀਤੀ ਤੇ ਜੋ ਆਰਗੇਨਾਈਜ਼ਰ ਦੇ ਵਿੱਚ ਛਪਿਆ, ਜਿਹੜਾ ਵੀ ਮੇਨ ਉਹ ਪਾਲਿਸੀ ਬਿਆਨ ਟਾਈਪ ਹੀ ਮੰਨਿਆ ਜਾਂਦਾ RSS ਦਾ ਉਹ ਵੀ, ਔਰ ਇਹਦੇ ਤੋਂ ਵੀ ਉਹਨਾਂ ਨੇ ਕੀ ਕਿਹਾ, ਇਹਦੇ ਤੋਂ ਵੀ ਜ਼ਿਆਦਾ ਇੰਪੋਰਟੈਂਟ ਹੈ ਕਿਹੜੇ ਸਮੇਂ ਤੇ ਕਿਹਾ, ਕਿਹੜੇ ਮੌਕੇ ਕਿਹਾ। ਅਜੇ ਨਰਿੰਦਰ ਮੋਦੀ ਸਰਕਾਰ ਬਣ ਹੀ ਰਹੀ ਹੈ, ਮਤਲਬ ਅਜੇ ਓਥ ਲਈ ਹੈ, ਅਜੇ ਪੋਰਟਫੋਲੀਓ ਵੰਡੇ ਜਾ ਰਹੇ ਨੇ, ਅਜੇ ਤਾਂ ਕਹਿੰਦੇ ਨੇ ਪਹਿਲਾ ਕਦਮ ਸਟਾਰਟ ਹੋਇਆ ਤੇ ਪਹਿਲੇ ਹੀ ਦਿਨ ਇੱਕ ਡਿਫਰੈਂਟ ਵੌਇਸ, ਇੱਕ ਡਿਫਰੈਂਟ ਗੱਲਾਂ ਕਿ ਉਹਨਾਂ ਨੂੰ ਚੇਤਾਵਨੀ ਜਿਵੇਂ ਦੇਣੀ ਹੁੰਦੀ ਹੈ ਕਿ ਆਹ ਚੀਜ਼ਾਂ ਨਹੀਂ ਕਰ ਸਕਦੇ। ਇੱਕ ਤਾਂ ਇਹੀ ਗੱਲ ਹੈ ਕਿ ਇਹਦਾ ਮਤਲਬ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਜਿਹੜਾ ਐਟੀਟਿਊਡ ਹੈ, ਉਹਦੀ ਕਾਰਗੁਜ਼ਾਰੀ ਹੈ, ਵਿਵਹਾਰ ਹੈ, ਇਹਦੇ ਤੇ ਸਵਾਲ ਉਠਾਇਆ। ਉਹਦੇ ਤੇ ਸਵਾਲ ਇਹੀ ਹੈ, ਉਹਨਾਂ ਨੂੰ ਲੱਗਦਾ ਜਿਵੇਂ ਓਵਰਆਲ ਇਹਦਾ ਮਤਲਬ ਗਵਰਨਮੈਂਟ ਰਨ ਕੀਤੀ ਹੈ, ਉਹ ਕਹਿੰਦੇ ਨੇ ਹੰਕਾਰ ਦਾ ਸਵਾਲ ਜਿਹੜਾ ਹੁੰਦਾ ਹੈ ਤੇ ਬਾਕੀ ਦੇ ਜਿੰਨੇ ਵੀ ਡੈਮੋਕ੍ਰੇਸੀ ਦੇ ਵਿੱਚ ਹੁੰਦੇ ਨੇ, ਜਿਹੜਾ ਇੱਕ ਦੂਜੇ ਪ੍ਰਤੀ ਨਜ਼ਰੀਆ ਹੁੰਦਾ ਹੈ, ਵੱਖ-ਵੱਖ ਧਰਮਾਂ 'ਚ, ਵੱਖ-ਵੱਖ ਲੋਕਾਂ 'ਚ ਉਹਨਾਂ ਨੂੰ ਕਿਵੇਂ ਨਾਲ ਲੈ ਕੇ ਚੱਲਣਾ ਹੁੰਦਾ ਹੈ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਇਹ ਜੇਕਰ ਨਾ ਰਹਿਣ ਤਾਂ ਬਹੁਤ ਵੱਡਾ ਲਾਸ ਹੁੰਦਾ ਹੈ, ਨਦਾਰਦ ਹੈ। ਦੂਜੀ ਗੱਲ ਉਹ ਇਹ ਕਹਿੰਦੇ ਨੇ ਕਿ ਚੀਜ਼ਾਂ ਨੂੰ ਨਜ਼ਰਅੰਦਾਜ਼, ਖਾਸ ਤੌਰ ਤੇ ਮਨੀਪੁਰ ਦਾ ਪਾਰਟਿਕੂਲਰ ਜ਼ਿਕਰ ਕੀਤਾ। ਉਹ ਕਹਿੰਦੇ 1 ਸਾਲ ਤੋਂ ਮਨੀਪੁਰ ਸ਼ਾਂਤੀ ਦੀ ਤਲਾਸ਼ ਦੇ ਵਿੱਚ ਹੈ, ਸਰਕਾਰ ਨਾਕਾਮ ਰਹੀ ਹੈ, ਸਰਕਾਰ ਨੇ ਕੋਈ ਬਹੁਤ ਇੰਪੋਰਟੈਂਟ ਕਦਮ ਨਹੀਂ ਉਠਾਇਆ। It means ਉਹ ਆਪੋਜੀਸ਼ਨ ਜਿਹੜੀ ਇਦੋਂ ਪਹਿਲੀ ਪਾਰਲੀਮੈਂਟ 'ਚ ਗੱਲ ਕਰਦੀ ਰਹੀ, ਉਹਦੇ ਤੇ ਮੋਹਰ ਹੈ ਉਹਦੀ ਗੱਲ ਦੇ ਉੱਤੇ ਕਿ ਮਨੀਪੁਰ ਦੇ ਵਿੱਚ ਕੀ ਹੈ। ਔਰ ਇਹ ਵੀ ਕਿਹਾ ਜਾਂਦਾ ਕਿ ਮਨੀਪੁਰ 'ਚ RSS ਨੇ ਬਹੁਤ ਕੰਮ ਕੀਤਾ ਸੀ। ਇਹਨਾਂ ਸਾਰੀਆਂ ਟ੍ਰਾਈਬਲ ਜਿਹੜੀਆਂ ਕਬਾਇਲੀ ਖੇਤਰ ਨੇ, ਉੱਥੇ RSS ਦਾ ਵਰਕਰਾਂ ਨੇ ਬੇਹੱਦ ਕੰਮ ਕਰਕੇ ਉਹਨਾਂ ਨੂੰ ਨਾਲ ਜੋੜਿਆ ਸੀਗਾ ਤੇ ਉੱਥੇ ਇਹ ਇੱਕ ਮੈਸੇਜ ਚਲਾ ਗਿਆ ਦੋ ਕਮਿਊਨਿਟੀਜ਼ ਨੇ, ਜਿਹੜਾ ਇੱਕ ਕਮਿਊਨਿਟੀ ਖਾਸ ਤੌਰ ਤੇ ਕ੍ਰਿਸਚੀਅਨ ਨਾਲ ਹੈ, ਈਸਾਈਆਂ ਨਾਲ ਹੈ, ਉਹਨਾਂ ਨਾਲ ਪੰਗਾ ਹੈ। ਇਹਨਾਂ ਨੇ ਇੱਕ ਐਫਰਟ ਕਰਕੇ, ਕੋਸ਼ਿਸ਼ ਕਰਕੇ ਬੇਹੱਦ ਨੇੜਤਾ ਇੱਕ ਲੈਵਲ ਦੇ ਕਲੈਸ਼ ਘਟਾ ਕੇ ਉਹਨਾਂ ਨੂੰ ਵੀ ਕੌਨਫੀਡੈਂਸ ਚ ਲੈਣ ਦੀ ਟਰਾਈ ਸ਼ੁਰੂ ਕੀਤੀ ਹੋਈ ਸੀ ਲਗਾਤਾਰਤਾ ਦੇ ਵਿੱਚ। ਹੁਣ ਜਦੋਂ ਉਹ ਲਗਾਤਾਰ ਉਹਨਾਂ ਦੇ ਖਿਲਾਫ ਮੈਜੋਰਿਟੀ ਜਿਹੜੀ ਹੈ ਸਟੇਟ, ਇਹਨਾਂ ਦੀ ਚੀਫ ਮਿਨਿਸਟਰ ਤੇ ਸਾਰੇ ਰਲ ਕੇ ਇੱਕ ਧਿਰ ਦੇ ਖਿਲਾਫ ਜ਼ਿਆਦਤੀਆਂ ਹੋ ਰਹੀਆਂ ਨੇ, ਤਾਂ ਮੋਹਨ ਭਾਗਵਤ ਨੇ ਕਿਹਾ ਕਿ ਉਹ ਮਾਮਲਿਆਂ ਦੇ ਵਿੱਚ ਸਾਰਿਆਂ ਨੂੰ ਵਿਸ਼ਵਾਸ ਚ ਲੈਣਾ ਹੁੰਦਾ ਗਵਰਨਮੈਂਟਾਂ ਨੇ, ਸਾਰਿਆਂ ਨੂੰ ਵਿਸ਼ਵਾਸ ਚ ਲੈ ਕੇ ਸੁਰੱਖਿਆ ਪ੍ਰਦਾਨ ਕਰਨੀ ਹੁੰਦੀ ਹੈ ਤੇ ਅੱਗੇ ਲਈ ਇਹ ਬੜਾ ਜ਼ਰੂਰੀ ਚੀਜ਼ਾਂ ਨੇ, ਇਧਰ ਧਿਆਨ ਦੇਣ ਦੀ ਲੋੜ ਹੈ ਮਨੀਪੁਰ ਤੇ। ਮਨੀਪੁਰ ਬਲ ਰਿਹਾ ਹੈ, ਮਨੀਪੁਰ ਤਲਾਸ਼ ਕਰ ਰਿਹਾ ਹੈ ਲਗਾਤਾਰ ਕਿ ਕੋਈ ਗਵਰਨਮੈਂਟ ਐਕਟ ਕਰੇਗੀ, ਹਜੇ ਤੱਕ ਕੋਈ ਐਕਟ ਨਹੀਂ ਕੀਤਾ ਉਹ ਸਾਰੇ ਮਾਮਲੇ ਦੇ ਵਿੱਚ। ਔਰ ਤੁਹਾਡੇ ਸਾਹਮਣੇ ਸੁਪਰੀਮ ਕੋਰਟ ਤੱਕ ਨੇ ਕਿਹਾ ਸੀਗਾ ਉਹਨਾਂ ਦਿਨਾਂ ਦੇ ਵਿੱਚ ਕਿ ਚੀਫ ਮਿਨਿਸਟਰ ਕੀ ਕਰ ਰਿਹਾ ਤੇ ਚੀਫ ਮਿਨਿਸਟਰ ਅਹੁਦੇ ਤੇ ਕਿਉਂ ਹੈ, ਅਸੀਂ ਤਾਂ ਕੁਝ ਨਹੀਂ ਕਹਿਣਾ, ਪਰ ਇਹ ਗਵਰਨਮੈਂਟ ਨੇ ਇਸ ਦੁੱਖ ਦੇਖਣਾ ਕਿ ਨਹੀਂ ਹੈ। ਔਰ ਬਹੁਤ ਬੜੇ ਮੁਜ਼ਾਹਰੇ ਵੀ ਹੋਏ ਸੀ ਤੇ ਕਾਊਂਟਰ ਮੁਜ਼ਾਹਰੇ ਵੀ ਹੋਏ ਚੀਫ ਮਿਨਿਸਟਰ ਦੀ ਜਿਹੜੇ ਮਨੀਪੁਰ ਦੇ ਮਾਮਲੇ ਦੇ ਵਿੱਚ।
ਇਹ ਇੱਕ ਬਹੁਤ ਬੜਾ ਸਵਾਲ ਉਸ ਰੂਪ ਦੇ ਵਿੱਚ ਪੈਦਾ ਹੋ ਗਿਆ। ਤਾਂ ਮਤਲਬ RSS continuity 'ਚ ਨਾਰਾਜ਼ਗੀ ਉਹ ਸਾਰੇ ਮਾਮਲੇ ਦੇ ਵਿੱਚ ਵੀ ਹੋਣੀ। ਤੇ ਦੂਜੀ ਗੱਲ ਇਹ ਕਹੀ ਗਈ ਕਿ ਜਿਹੜੀ ਆਰਗੇਨਾਈਜ਼ਰ ਦੇ ਵਿੱਚ ਕਿ ਬੀਜੇਪੀ ਦੀ RSS ਤੋਂ ਦੇ ਵਰਕਰਾਂ ਤੋਂ ਦੂਰੀ ਜਿਹੜੀ ਹੈ, ਜਾਂ ਉਹਨਾਂ ਨੂੰ ਵਿਸ਼ਵਾਸ 'ਚ ਨਾ ਲੈਣਾ, ਚੋਣਾਂ ਦੇ ਵਿੱਚ ਉਹਨਾਂ ਦੀ ਅਹਿਮੀਅਤ ਨੂੰ ਨਕਾਰਨਾ, ਜਾਂ ਵੱਖ-ਵੱਖ ਮਾਮਲਿਆਂ ਦੇ ਵਿੱਚ ਇਹ ਕਰਨਾ ਕਿ ਜੀ ਕੋਈ ਗੱਲ ਨਹੀਂ, ਬਾਕੀ ਦੀਆਂ ਚੀਜ਼ਾਂ ਨੇ। ਔਰ ਜੇ ਇਹ ਚੀਜ਼ਾਂ ਰਹਿਣਗੀਆਂ ਤਾਂ ਸਾਹਮਣੇ ਨਤੀਜੇ ਜਿਹੜੇ ਨੇ ਉਹ ਇਹੋ ਜਿਹੇ ਤਾਂ ਛੱਡੋ, ਇਹ ਤੋਂ ਖਤਰਨਾਕ, ਇਹ ਤੋਂ ਜ਼ਿਆਦਾ ਹੋਰ ਟਾਈਪ ਦੇ ਆਉਣ ਦੀਆਂ ਸੰਭਾਵਨਾਵਾਂ ਨੇ, ਜਿਹੜੇ ਇਕੱਲੇ ਜਿਹੜੀ ਇੱਕ ਵਿਅਕਤੀ ਕੇਂਦਰਿਤ ਚੀਜ਼ਾਂ ਨੇ ਕਿ ਉਹੀ ਸਾਰੀਆਂ ਚੋਣਾਂ ਜਿਤਾਏਗਾ, ਉਹੀ ਸਾਰਾ ਗੱਲ ਕਰੂਗਾ, ਉਹ ਆਪਣੇ ਆਪ ਕਰੇਗਾ। ਉਹ ਐਡੇ ਵੱਡੇ ਕੰਟਰੀ 'ਚ, ਐਡੇ ਵੱਡੇ ਦੇਸ਼ ਦੇ ਵਿੱਚ ਜਾਂ ਐਡੇ ਵੱਡੇ ਡਿਫਰੈਂਟ ਭਾਈਚਾਰਿਆਂ ਦੇ ਵਿੱਚ ਵੀ ਉਹਨਾਂ ਨੂੰ ਬਹੁਤ ਨੇੜਿਓਂ ਜ਼ਮੀਨੀ ਆਧਾਰ ਤੇ ਕੰਮ ਕਰਨਾ ਪੈਂਦਾ। ਜਿਹੜਾ ਸੁਪਰਫੀਸ਼ੀਅਲ ਆਧਾਰ ਹੁੰਦਾ, ਉਹ ਕਹਿੰਦੇ ਵੀ ਮੀਡੀਆ, ਸੋਸ਼ਲ ਮੀਡੀਆ, ਇਹਦੇ ਰਾਹੀਂ ਇੱਕ ਛਵੀ ਬਣਾਉਣੀ, ਇਹਦੇ ਰਾਹੀਂ ਇੱਕ ਨੈਰੇਟਿਵ ਬਣਾਉਣਾ, ਇਹ ਨਹੀਂ ਬਹੁਤਾ ਲੰਮਾ ਸਮਾਂ ਕੰਮ ਦਿੰਦੇ। ਜਿਹੜੇ ਜ਼ਮੀਨ ਤੇ ਜੁੜੇ ਹੋਏ ਬੰਦੇ ਹੁੰਦੇ ਨੇ, ਜਿਹੜੇ ਜ਼ਮੀਨੀ ਆਧਾਰ ਦੇ ਉੱਤੇ ਲੋਕਾਂ 'ਚ ਵਿਚਰਦੇ ਨੇ, ਉਹਨਾਂ ਨੂੰ ਲੋਕਾਂ ਦੀ ਮਾਨਸਿਕਤਾ, ਲੋਕਾਂ ਦੇ ਮੁੱਦੇ, ਲੋਕਾਂ ਨਾਲ ਕਿਵੇਂ ਵਿਵਹਾਰ ਕਰਨਾ, ਇਹਦੀ ਜ਼ਿਆਦਾ ਸਮਝ ਹੁੰਦੀ ਹੈ। ਤੇ ਜਿਹੜਾ ਉੱਥੋਂ ਉੱਠ ਜਾਂਦਾ ਹੈ, ਜਿਹੜਾ ਬੰਦਾ ਕੇਵਲ ਮੀਡੀਆ ਦੇ ਐਂਗਲ ਤੋਂ ਜਾਂ ਬਾਕੀ ਐਂਗਲ ਤੋਂ ਹੀ ਰਹਿੰਦਾ, ਪੈਸੇ ਦੇ ਜ਼ੋਰ, ਮੀਡੀਆ ਦੇ ਜ਼ੋਰ, ਇੱਕ ਛਵੀ ਬਣਾਉਣ ਤੇ, ਉਹ ਨਹੀਂ ਕਾਰਗਰ ਹੁੰਦਾ ਲੰਮਾ ਸਮਾਂ। ਇਹ ਸਾਰੀਆਂ ਗੱਲਾਂ ਇਨਡਾਇਰੈਕਟਲੀ, ਡਾਇਰੈਕਟਲੀ ਨਰਿੰਦਰ ਮੋਦੀ ਦਾ ਕਿਤੇ ਨਾਮ ਨਹੀਂ ਹੈ, ਕਿਤੇ ਅਮਿਤ ਸ਼ਾਹ ਦਾ ਨਾਮ ਨਹੀਂ ਹੈ, ਪਰ ਇਨਡਾਇਰੈਕਟਲੀ ਇਹ ਸਾਰੀਆਂ ਗੱਲਾਂ ਅੱਜ ਕਹਿਣਾ ਮਤਲਬ ਇਹ ਕਿਸ ਨੂੰ ਮੋਹਨ ਭਾਗਵਤ ਔਰ ਉਸ ਆਰਗੇਨਾਈਜ਼ਰ ਦੇ ਆਰਟੀਕਲ ਦੇ ਵਿੱਚ ਇਹ ਕੀ ਸੁਨੇਹਾ ਦਿੰਦਾ ਹੈ? ਮਤਲਬ ਪਹਿਲਾਂ ਤੋਂ ਹੀ ਇਹਦਾ ਮਤਲਬ ਉਹ ਇਹ ਚੇਤਾ ਰਹੇ ਨੇ ਵੀ ਅਸੀਂ ਇਹਨਾਂ ਗੱਲਾਂ ਤੇ ਨਾਰਾਜ਼ ਹਾਂ, ਤੁਹਾਡੇ ਨਾਲ ਨਹੀਂ ਹਾਂ, ਔਰ ਜੇ ਤੁਹਾਡੇ ਨਾਲ ਨਹੀਂ ਹਾਂ ਤਾਂ ਹੇਠਾਂ ਕੋਈ ਮੂਵਮੈਂਟਾਂ ਚੱਲਦੀਆਂ ਨੇ ਤੇ ਇੱਧਰ ਉੱਧਰ ਤੁਹਾਡੀ ਸਪੋਰਟ ਨਹੀਂ ਹੋਏਗੀ ਉਹ ਸਾਰੇ ਮਾਮਲਿਆਂ ਦੇ ਵਿੱਚ, ਜਿਹੜੀ ਸਪੋਰਟ ਪਹਿਲਾਂ ਹੁੰਦੀ ਰਹੀ ਹੈ 10 ਸਾਲ ਗਵਰਨਮੈਂਟ ਦੇ ਵਿੱਚ ਵੱਖ-ਵੱਖ ਮਾਮਲਿਆਂ ਦੇ ਵਿੱਚ। ਇਹ ਇੱਕ ਵੱਡਾ ਚੈਲੰਜ ਹੈ ਨਰਿੰਦਰ ਮੋਦੀ ਸਰਕਾਰ ਲਈ। ਇੱਕ ਚੈਲੰਜ ਤਾਂ ਕਲੀਅਰ ਕੱਟ RSS ਸਾਹਮਣੇ ਆ ਗਈ। ਹਾਲਾਂਕਿ ਪਹਿਲਾਂ ਵੀ ਜਦੋਂ ਚੋਣਾਂ ਤੋਂ ਪਹਿਲਾਂ ਨਤੀਜੇ ਨਹੀਂ ਸੀ ਆਏ, ਉਦੋਂ ਇਹ ਵੀ ਗੱਲ ਚੱਲੀ ਸੀ, ਔਰ ਇਹਦਾ ਮਤਲਬ ਇਸ ਗੱਲ 'ਚ ਸੱਚਾਈ ਸੀ ਕਿ RSS worker active ਨਹੀਂ ਹੈ ਵੋਟਾਂ ਭੁਗਤਾਉਣ ਦੇ ਲਈ ਉਸ ਲੈਵਲ ਦੇ ਉੱਤੇ, ਇਸ ਲਈ ਵੀ ਘੱਟ ਪੋਲਿੰਗ ਹੋਈ ਹੈ ਜਿੱਥੇ ਜਿੱਥੇ ਇਹ ਬੀਜੇਪੀ ਦੀ ਗੱਲ ਹੈ। ਤਾਂ ਇਹ ਨਾਰਾਜ਼ਗੀ ਸਾਫ਼ ਦਿਖਾਈ ਦਿੰਦੀ ਹੈ ਕੰਟੀਨਿਊਟੀ 'ਚ। ਹੁਣ ਤਾਂ ਵੱਡੇ ਲੀਡਰਾਂ ਨੇ ਜਦੋਂ ਸਾਹਮਣੇ ਆ ਕੇ ਕਹਿਤਾ। ਤੇ ਦੂਸਰੀ ਗੱਲ ਇਹ ਵੀ ਹੈ ਕਿ ਇਹ ਬਹੁਤ ਬੜਾ ਚੈਲੰਜ RSS ਨਾਲ ਸੰਬੰਧਾਂ ਦਾ। ਹੁਣ ਨਰਿੰਦਰ ਮੋਦੀ ਸੁਧਾਰ ਪਾਉਣਗੇ ਜਿਹੜਾ ਉਹਨਾਂ ਦਾ ਐਟੀਟਿਊਡ ਹੁਣ ਤੱਕ ਹੈਗਾ, ਜਾਂ ਜੇ ਈਗੋ ਰਹੇਗੀ ਤਾਂ ਨਹੀਂ ਸੁਧਾਰ ਪਾਉਣਗੇ ਤਾਂ ਕੀ ਨੁਕਸਾਨ ਹੋਣਗੇ ਆਉਣ ਵਾਲੇ ਦਿਨਾਂ 'ਚ ਜੇ RSS ਨਾਲ ਸੰਬੰਧ ਨਾ ਸੁਧਰੇ। ਇਸੇ ਤਰ੍ਹਾਂ ਕੋਲੀਸ਼ਨ ਗਵਰਨਮੈਂਟਾਂ ਦੇ ਮਾਮਲੇ 'ਚ ਆਉਂਦਾ, ਫਿਰ ਕੋਲੀਸ਼ਨ ਪਾਰਟਨਰ ਨਾਲ ਸੰਬੰਧ ਸੁਧਾਰ ਪਾਉਣਗੇ ਜਾਂ ਨਹੀਂ, ਔਰ RSS ਨਾਲ ਨਾ ਸੰਬੰਧ ਸੁਧਰੇ ਤਾਂ ਇਹਦਾ ਮਤਲਬ ਬੀਜੇਪੀ ਦੇ ਅੰਦਰ ਵੀ ਪ੍ਰੋਬਲਮ ਰਹੇ। ਬਹੁਤ ਬੜਾ ਕੇਡਰ ਬੀਜੇਪੀ ਦੇ ਅੰਦਰ ਅਜੇ ਵੀ RSS ਦਾ, ਭਾਵੇਂ 240 ਦੇ ਵਿੱਚ 106 ਤਾਂ ਬੰਦੇ ਉਹ ਲਿਆਂਦੇ ਨੇ ਜਿਹੜੇ ਕਾਂਗਰਸ ਤੋਂ ਆਏ ਨੇ, ਜਿਹਨਾਂ ਦੇ RSS background ਨਹੀਂ ਹੈ। ਬੀਜੇਪੀ 'ਚ ਵੀ ਕੁਝ ਹੋਰ ਹੋਣਗੇ ਜਿਹਨਾਂ ਦੀ RSS background ਨਹੀਂ ਹੈ।
ਪਰ ਜਿਹੜਾ ਕੇਡਰ ਲੜਦਾ ਹੈ, ਜਿਹੜਾ ਕੇਡਰ ਬਾਕੀ ਦੀਆਂ ਗੱਲਾਂ ਕਰਦਾ, ਉਹਦੇ 'ਚ ਤਾਂ RSS ਦੇ ਬਥੇਰੇ ਬੰਦੇ ਨੇ। ਤਾਂ ਉਹ ਜੇ ਸੰਬੰਧ ਨਹੀਂ ਤਾਂ ਇੱਕ ਬੜੀ ਚੁਣੌਤੀ ਅਜੇ ਚੱਲਦੇ ਦੌਰਾਨ ਹੀ, ਅਜੇ ਗਵਰਨਮੈਂਟ ਦਾ ਪੀਰੀਅਡ ਸਟਾਰਟ ਹੋਇਆ ਜਿਹੜਾ ਤੀਜੀ ਗਵਰਨਮੈਂਟ ਦਾ, ਤੇ ਇਹ ਕਾਫੀ ਜ਼ਿਆਦਾ ਮੇਰੇ ਖਿਆਲ ਹੈ ਵਿਰੋਧੀ ਧਿਰ ਨੂੰ ਵੀ ਇਹ ਮੌਕਾ ਦੇਗਾ ਔਰ ਓਵਰਆਲ ਵੀ ਲਗਾਤਾਰ ਵੀ ਇਹ ਸਰਕਾਰ ਨੂੰ ਇੱਕ ਚੇਤਾਵਨੀ ਦੇ ਰੂਪ ਦੇ ਵਿੱਚ ਵੀ, ਇੱਕ ਚਿੰਤਾ ਦੇ ਰੂਪ ਦੇ ਵਿੱਚ ਸਰਕਾਰ ਲਈ ਵੀ ਹੋਣਾ ਚਾਹੀਦਾ।
ਜੀ। ਮੈਨੂੰ ਲੱਗਦਾ ਹੈ ਕਿ ਹੁਣ ਤੱਕ ਇਹ ਅੰਦਾਜ਼ਾ ਭਾਰਤੀ ਜਨਤਾ ਪਾਰਟੀ ਦੀ ਸਿਖਰਲੀ ਲੀਡਰਸ਼ਿਪ ਨੂੰ ਹੋ ਗਿਆ ਹੋਊਗਾ, ਸਮੇਤ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਉਹਨਾਂ ਦੇ ਜਿਹੜੇ ਕਿਚਨ ਕੈਬਨਿਟ ਦੇ ਮੇਨ ਲੋਕ ਆ, ਕਿ RSS ਦੀ ਅਹਿਮੀਅਤ ਕੀ ਹੈ। ਜਿਵੇਂ ਯੂਪੀ 'ਚ ਹੋਇਆ ਔਰ ਕਈ ਥਾਵਾਂ ਤੇ ਹੋਇਆ, ਹਰਿਆਣੇ ਦੇ ਵਿੱਚ ਵੀ ਹੋਇਆ, ਔਰ ਈਵਨ ਇੱਥੋਂ ਤੱਕ ਵੀ ਮੰਨਿਆ ਜਾਂਦਾ ਹੈ ਕਿ RSS ਵੱਲੋਂ ਇਸ ਗੱਲ ਨੂੰ ਵੀ ਚੰਗਾ ਨਹੀਂ ਮਨਾਇਆ ਗਿਆ ਜੋ ਸ਼ਿਵ ਸੈਨਾ ਨਾਲ ਮਹਾਰਾਸ਼ਟਰ ਵਿੱਚ ਕੀਤਾ ਗਿਆ। ਮੰਨਿਆ ਜਾਂਦਾ ਹੈ ਕਿ ਉਹਨਾਂ ਨੇ ਕਈ ਸਿਧਾਂਤਕ ਤੌਰ ਤੇ ਜਿੱਥੇ ਲੀਹ ਪਾੜੀ ਆ ਮੋਦੀ ਸਰਕਾਰ ਨੇ ਜਾਂ ਇਸ ਬੀਜੇਪੀ ਦੀ ਲੀਡਰਸ਼ਿਪ ਨੇ, ਉੱਥੇ ਉਹਨਾਂ ਨੇ ਸਮੇਂ-ਸਮੇਂ ਤੇ ਯਤਨ ਕੀਤੇ, ਪਰ ਕੋਈ ਗੱਲ ਬਹੁਤੀ ਸੁਣੀ ਨਹੀਂ। ਜਿਹੜੇ ਚੈਨਲ ਸੀ ਹੌਲੀ-ਹੌਲੀ ਵਿੱਚ ਵੀਕ ਪੈਂਦੇ ਗਏ। ਆਮ ਤੌਰ ਤੇ ਮੰਨਿਆ ਜਾਂਦਾ ਸੀ ਕਿ ਸੰਗਠਨ ਸਕੱਤਰ ਉਹਨਾਂ ਦੇ ਬਹੁਤ ਪਾਵਰਫੁਲ ਹੁੰਦੇ ਆ, ਸਰਕਾਰਾਂ ਦੇ ਫੈਸਲਿਆਂ ਨੂੰ ਅਸਰਅੰਦਾਜ਼ ਕਰਦੇ ਆ, ਪਰ ਪਿਛਲੇ 5 ਸਾਲ ਦੇ ਪੀਰੀਅਡ 'ਚ ਉਹ ਕਮਜ਼ੋਰ ਪੈਂਦੇ ਗਏ। ਵਿਚਲੇ ਜਿਹੜੇ ਪੁਲ ਸੀ, ਕੜੀਆਂ ਸੀ, ਉਹ ਟੁੱਟਦੀਆਂ ਗਈਆਂ, ਜਿਹਦਾ ਅਸਰ ਦੇਖਣ ਨੂੰ ਮਿਲਿਆ। ਮੈਨੂੰ ਲੱਗਦਾ ਇਸ ਸਰਕਾਰ ਵੱਲੋਂ ਹੁਣ ਇਹਨਾਂ ਸਾਰੇ ਮਾਮਲਿਆਂ ਨੂੰ ਹੀਲ ਕਰਨ ਦਾ ਯਤਨ ਸ਼ੁਰੂ ਹੋ ਚੁੱਕਿਆ ਹੋਏਗਾ ਕੱਲ ਪਰਸੋਂ ਤੋਂ ਹੀ, ਔਰ ਜਿਹੜੀ ਸਾਹਮਣੇ ਦਿਸ ਰਹੀ ਤਸਵੀਰ ਆ, ਜਿਹੜੀ ਇਹ ਬਣੀ ਆ, ਇਸ ਤੋਂ ਬਾਅਦ ਸ਼ਾਇਦ ਹੋਰ ਸ਼ਿੱਦਤ ਨਾਲ RSS ਔਰ ਬੀਜੇਪੀ ਦੇ ਆਗੂਆਂ ਦੇ ਵਿੱਚ ਇੱਕ ਵਾਰੀ ਫਿਰ ਕੋਈ ਨਾ ਕੋਈ ਰਿਸ਼ਤੇ ਬਣਾਉਣ ਦਾ ਯਤਨ ਹੋਊਗਾ। ਪਰ ਇਹ ਰਿਸ਼ਤੇ ਏਡੇ ਸੌਖੇ, ਛੇਤੀ, ਸਹਿਜ ਹੋ ਜਾਣਗੇ, ਇਹ ਦੇਖਣ ਵਾਲੀ ਗੱਲ ਹੋਊਗੀ। ਪਰ ਜਿਹੜਾ ਪੋਰਟਫੋਲੀਓਜ਼ ਦੀ ਗੱਲ ਆ, ਮਹਿਕਮਿਆਂ ਦੀ ਵੰਡ ਹੈ, ਤੁਸੀਂ ਇੱਕ ਜ਼ਿਕਰ ਕੀਤਾ ਕਿ ਬਹੁਤ ਸਾਰੇ ਲੋਕ RSS ਤੋਂ ਆਉਂਦੇ ਨੇ। ਨਿਤਿਨ ਗਡਕਰੀ ਉਸ ਮਾਮਲੇ ਦੇ ਵਿੱਚ ਅਪਵਾਦ ਹੈਗੇ ਨੇ, ਉਹ ਬਿਲਕੁਲ ਹੀ ਤਵੱਜੋ ਨਹੀਂ ਦੇ ਰਹੇ। ਤੁਸੀਂ ਦੇਖਿਆ ਹੋਣਾ ਉਹ ਪਾਵਰ ਨੂੰ ਗੌਲਦੇ ਹੀ ਨਹੀਂ, ਉਹ ਪ੍ਰਧਾਨ ਮੰਤਰੀ ਨੂੰ ਹੱਥ ਅੱਗੇ ਵਧਾਉਣ ਲਈ ਵੀ ਕਿਸੇ ਵੇਲੇ ਗਾਂਹ ਨਹੀਂ ਹੁੰਦੇ। ਸੋ ਮੈਨੂੰ ਇੰਜ ਲੱਗਦਾ ਕਿ ਅਜੇ ਵੀ RSS ਕੋਲ ਬੀਜੇਪੀ ਦੇ ਅੰਦਰ ਵੀ ਕਾਫੀ ਇਹੋ ਜਿਹਾ ਇੱਕ ਸਟੱਫ ਹੈਗਾ ਜਿਹੜਾ ਲੋੜ ਪੈਣ ਤੇ ਲੜ ਸਕਦਾ ਹੈ। ਅਜੇ RSS ਦਾ ਕੋਈ ਲੜਨ ਦਾ ਮੂਡ ਹੈ ਨਹੀਂ, ਸ਼ਾਇਦ ਇਹ ਪੈਚ ਅਪ ਛੇਤੀ ਹੋ ਜਾਣਗੇ ਜਾਂ ਉਹਨਾਂ ਦੇ ਅਨੁਸਾਰ ਕੰਮ ਸ਼ੁਰੂ ਹੋ ਜਾਊਗਾ। ਪਰ ਹੁਣ ਇਸ ਵਾਰੀ ਕੰਮ ਕਿਵੇਂ ਸ਼ੁਰੂ ਹੋਊਗਾ RSS ਅਨੁਸਾਰ, ਜਦੋਂ ਕਿ ਗੱਠਜੋੜ ਸਰਕਾਰ ਆ ਤੇ ਭਾਈਵਾਲਾਂ ਦੇ ਮੋਢਿਆਂ ਤੇ ਚੱਲਣੀ ਆ, ਉਹਨਾਂ ਦੇ ਆਸਰਿਆਂ ਤੇ ਚੱਲਣੀ ਆ। ਭਾਈਵਾਲ ਵੀ ਨਾਰਾਜ਼ ਦੱਸੇ ਜਾਂਦੇ ਆ ਜੀ। ਮਹਿਕਮਿਆਂ ਦੀ ਵੰਡ ਦੇ ਵਿੱਚ ਜੋ ਕੁਝ ਹੋਇਆ, ਉਹਦੇ ਵਿੱਚ ਜੋ ਤਸਵੀਰ ਉੱਭਰਦੀ ਆ, ਕੀ ਟੀਡੀਪੀ ਖੁਸ਼ ਆ, ਕੀ ਜਨਤਾ ਦਲ ਯੂਨਾਈਟਿਡ ਨਤੀਸ਼ ਕੁਮਾਰ ਵਾਲਾ ਖੁਸ਼ ਆ, ਕੀ ਸ਼ਿਵ ਸੈਨਾ ਸ਼ਿੰਦੇ ਜਿਹੜੀ ਤੋੜ ਕੇ ਵੱਖਰੀ ਬਣਾਈ ਗਈ ਆ, ਔਰ ਇਸੇ ਤਰ੍ਹਾਂ ਜਿਹੜੀ ਸ਼ਰਦ ਪਵਾਰ ਦੀ ਅਗਵਾਈ ਦੇ ਸਮਾਨਾਂਤਰ ਅਜੀਤ ਪਵਾਰ ਦਾ ਇੱਕ ਧੜਾ ਜਿਹਨੂੰ ਐਨਸੀਪੀ ਦਾ ਨਾਮ ਹੀ ਮਿਲ ਗਿਆ, ਸੁਪਰੀਮ ਕੋਰਟ ਤੱਕ ਉਹਨਾਂ ਨੂੰ ਮਾਨਤਾ ਮਿਲ ਗਈ। ਜੇ ਉਹਨਾਂ ਦੀਆਂ ਨਾਰਾਜ਼ਗੀਆਂ ਨੇ ਇਸ ਵੇਲੇ, ਤਾਂ ਅੱਗੇ ਜਿਹੜੀ ਚੋਣ ਆ ਰਹੀ ਆ ਉਹ ਸਪੀਕਰ ਦੀ, ਜੇ ਸਪੀਕਰ ਸਹਿਮਤੀ ਨਾਲ ਬਣ ਜਾਂਦਾ ਤਾਂ ਠੀਕ ਹੈ, ਜੇਕਰ ਸਪੀਕਰ ਦੇ ਮਾਮਲੇ 'ਚ ਇਲੈਕਸ਼ਨ ਹੋ ਜਾਂਦੀ ਤੇ ਕ੍ਰਾਸ VOTING ਹੋ ਜਾਂਦੀ ਹੈ, ਤਾਂ ਇਹ ਤਾਂ ਲਿਟਮਸ ਟੈਸਟ ਵੀ ਹੋ ਜਾਊ ਜੀ। ਇਹ ਤਾਂ ਭਾਰਤੀ ਜਨਤਾ ਪਾਰਟੀ ਦੀ ਅਗਵਾਈ ਵਿੱਚ ਜਿੰਨੇ ਅਹਿਮ ਮਹਿਕਮੇ ਰੱਖੇ ਗਏ ਆ, ਸਰਕਾਰ ਤਾਂ ਇੰਜ ਲੱਗਦਾ ਜਿਵੇਂ ਭਾਰਤੀ ਜਨਤਾ ਪਾਰਟੀ ਦੀ ਹੈ। ਗੱਠਜੋੜ ਤਾਂ ਅਜੇ ਵੀ ਇੰਜ ਨਜ਼ਰ ਨਹੀਂ ਆ ਰਹੇ ਕਿ ਉਹਨਾਂ ਨੂੰ ਜਿਹੜਾ ਸੱਤਾ 'ਚ ਵੱਡਾ ਚੰਕ ਮਿਲਿਆ ਹੋਵੇ। ਤੁਸੀਂ ਇਹਨੂੰ ਕਿਵੇਂ ਐਨਾਲਾਈਜ਼ ਕਰਦੇ ਹੋ? ਇਹ ਸਰਕਾਰ ਨੂੰ ਅਗਲੇ ਦਿਨਾਂ 'ਚ ਇਹਨਾਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਊਗਾ। ਇਹ ਲੋਕ ਐਡੇ ਸੌਖਿਆਂ ਮੰਨਣ ਵਾਲੇ ਨਹੀਂ ਹੁੰਦੇ, ਭਾਵੇਂ ਕਿ ਨਤੀਸ਼ ਕੁਮਾਰ ਵੀ ਚਾਹੁੰਦੇ ਹੋਣਗੇ ਕਿ ਉਹਨਾਂ ਦਾ ਕੋਈ ਬੰਦਾ ਬਹੁਤ ਨਾਂ ਕੇਂਦਰ 'ਚ ਹੋਵੇ ਕਿ ਇੱਕ ਨਾਲ ਪਾਵਰ ਸੈਂਟਰ ਬਣ ਜੇ। ਟੀਡੀਪੀ ਵੀ ਨਹੀਂ ਚਾਹੁੰਦੀ ਹੋਊਗੀ, ਹਾਲਾਂਕਿ ਉਹਨਾਂ ਦਾ ਪੁੱਤਰ ਜਿਹੜਾ ਉਹਨੂੰ ਮੇਰੇ ਖਿਆਲ ਤੇਲਗੂ ਦੇਸਮ ਦੇ ਵਿੱਚੋਂ ਚੰਦਰ ਬਾਬੂ ਨਾਇਡੂ ਦੇ ਪੁੱਤਰ ਨੂੰ ਹਵਾਬਾਜੀ ਮੰਤਰਾਲਾ, ਇੱਕ ਵੱਡਾ ਮੰਤਰਾਲਾ ਦੇ ਦਿੱਤਾ ਗਿਆ। ਸੋ ਇਹ ਸਾਰੀਆਂ ਚੀਜ਼ਾਂ ਨੂੰ ਤੁਸੀਂ ਕਿਵੇਂ ਦੇਖ ਰਹੇ ਹੋ? ਸਰਕਾਰ ਲਈ ਸੰਕਟ ਹੋ ਸਕਦੇ ਆ ਜਾਂ ਸਭ ਕੁਝ ਸਹਿਮਤੀ ਨਾਲ ਹੀ ਹੋ ਰਿਹਾ ਜੀ?
ਤੇ ਇਹ ਤੋਂ ਪਹਿਲਾਂ ਇੱਕ ਤਾਂ RSS ਦਾ ਇੱਕ ਹੋਰ ਐਂਗਲ ਵੀ ਹੋ ਸਕਦਾ, ਜਿੰਨੀ ਮੋਦੀ ਸਰਕਾਰ ਖਿਲਾਫ ਐਂਟੀ ਐਸਟੈਬਲਿਸ਼ਮੈਂਟ ਲੋਕਾਂ ਦੀਆਂ ਭਾਵਨਾਵਾਂ ਨੇ, ਉਹ ਲੋਕਾਂ ਦੇ ਜ਼ਖਮਾਂ ਤੇ ਲੋਕਾਂ ਦੀਆਂ ਭਾਵਨਾਵਾਂ ਤੇ ਮੱਲਮ ਲਾਉਣ ਦਾ ਵੀ ਇੱਕ ਤਰੀਕਾ ਹੋ ਸਕਦਾ, ਜੇ ਲੰਮੀ ਸਟ੍ਰੈਟਜੀ ਹੋਵੇ ਕਿ ਥੋੜਾ ਜਿਹਾ ਲੋਕਾਂ ਨੂੰ ਮੋਬਿਲਾਈਜ਼ ਕੀਤਾ ਜਾਏ ਤੇ ਉਧਰ ਅੰਦਰ ਫਿਰ ਕਿਸੇ ਸਟੇਜ 'ਚ ਜਾ ਕੇ ਕਿਹਾ ਜਾਏ ਕਿ ਨਰਿੰਦਰ ਮੋਦੀ ਦੀ ਬਜਾਏ ਕੋਈ ਹੋਰ ਬਦਲ ਦਿੰਦੇ ਆ, ਜੇ ਨਹੀਂ ਤਾਂ ਜਾਂ ਕੁਝ ਹੋਰ ਕਰਾ ਦਿੰਦੇ ਆ ਇੱਧਰ ਉੱਧਰਲਾ ਕੰਮ, ਤਾਂ ਕਿ ਇਨ ਦੀ ਲੌਂਗ ਰਨ ਜਿਹੜੀ ਉਹ ਇੱਕ ਲੋਕਾਂ ਦੇ ਬਣਿਆ ਹੋਇਆ ਮਹਾਨ ਉਧਰ ਨੂੰ ਕਿ ਜੀ ਇਹ ਵੱਡੀ ਪਾਰਟੀ ਹੋ ਗਈ ਹੁਣ ਸਭ ਤੋਂ ਤੇ ਬਾਕੀ ਦੀਆਂ ਚੀਜ਼ਾਂ ਨੇ, ਤੇ ਉਹ ਐਡਾ ਲਾਸ ਨਾ ਹੋਵੇ ਜਿੱਦਾਂ ਕੇਵਲ ਇੱਕ ਧਾਰਾ 'ਚ ਚੱਲਦੇ ਹੋ ਜਾਂਦਾ ਹੁੰਦਾ ਜਿਹੜੀਆਂ ਚੀਜ਼ਾਂ ਨੇ।
ਹੂੰ ਹੂੰ
ਔਰ ਜਦੋਂ ਕਿਉਂਕਿ ਇਹੋ ਜਿਹੀ ਸਿਧਾਂਤਕ ਜਿਹੜੀ ਧਿਰ ਹੁੰਦੀ ਹੈ ਉਹ ਬਹੁਤ ਕੁਝ ਸੋਚਦੀ ਹੈ, ਉਹ ਸਿਧਾਂਤਕ ਧਿਰ ਦੇ ਇਮੀਡੀਏਟ ਗੋਲ ਨਹੀਂ ਹੁੰਦਾ। ਕਈ ਵਾਰ ਜਿਹੜੀ ਜਥੇਬੰਦੀ 100 ਸਾਲ ਪਹਿਲਾਂ ਬਣੀ ਹੈ ਤੇ ਹੌਲੀ ਹੌਲੀ ਚੱਲਦੇ ਚੱਲਦੇ ਇੱਥੇ ਤੱਕ ਲਿਆਈ ਹੈ, ਚਾਹੇ ਨਰਿੰਦਰ ਮੋਦੀ ਵੀ ਉਹਦੇ ਹੀ ਵਰਕਰ ਨੇ ਤੇ ਬਾਕੀ ਚੀਜ਼ਾਂ ਨੇ, ਤਾਂ ਉਹ ਦੂਜਾ ਐਂਗਲ ਵੀ ਸੋਚ ਸਕਦਾ।
ਹੂੰ
ਔਰ ਤੀਸਰੀ ਗੱਲ ਜਿਹੜਾ ਇਹ ਹੈ ਕਿ ਪੋਰਟਫੋਲੀਓ ਦਾ ਸਵਾਲ, ਜਿਵੇਂ ਪਹਿਲਾਂ ਇਹਨਾਂ ਨੇ ਆਪੋ ਆਪਣਾ ਦਿੱਤਾ ਸੀਗਾ, ਇੰਨੀਆਂ ਕਿੰਨੀਆਂ ਸੂਚਨਾਵਾਂ ਆਈਆਂ ਕਿ ਉਹ ਕਹਿੰਦੇ ਨੇ ਸਾਨੂੰ 3 ਚਾਹੀਦੇ ਨੇ, ਉਹ ਕਹਿੰਦੇ ਨੇ ਸਾਨੂੰ 6 ਚਾਹੀਦੇ ਨੇ ਤੇ ਸਾਨੂੰ ਪੋਰਟਫੋਲੀਓ ਵੀ ਇਹੋ ਜਿਹੇ ਚਾਹੀਦੇ ਨੇ, ਪਰ ਊਂ ਬਾਰਗੇਨਿੰਗ ਕਰ ਲਾਂਗੇ, ਜ਼ਰੂਰੀ ਨਹੀਂ ਅਸੀਂ ਉਹੀ ਮੰਨੀਏ।
ਹੂੰ
ਤੇ ਇਹਦੇ ਤੋਂ ਇੱਕ ਗੱਲ ਤਾਂ ਇਹ ਲੱਗਦੀ ਹੈ, ਇਹਦਾ ਮਤਲਬ ਉਹਨਾਂ ਨੇ ਆਪਣਾ ਦੇਤਾ ਤੇ ਉਸ ਤੋਂ ਬਾਅਦ ਜ਼ੋਰ ਨਹੀਂ ਲਾਇਆ, ਤੇ ਫਿਰ ਪ੍ਰਾਈਮ ਮਿਨਿਸਟਰ ਨੇ ਜਿਵੇਂ ਅਲਾਟਮੈਂਟ ਕਰਤੀ ਤੇ ਇੱਕ ਵਾਰ ਉਵੇਂ ਕਰਤੀ, ਇੱਕ ਵਾਰ ਪਹਿਲਾ ਚੱਕ ਤਾਂ ਇਹ ਲੱਗ ਰਹੀ। ਤੇ ਉਹਦੇ ਚੋਂ ਹੁਣ ਸਭ ਤੋਂ ਬੜਾ ਜਿਹੜਾ ਇੱਕ ਡਿਪਾਰਟਮੈਂਟ ਜਨਤਾ ਦਲ ਯੂ ਨੂੰ ਮਿਲਿਆ ਜੀ, ਉਹ ਐਨੀਮਲ ਹਸਬੈਂਡਰੀ ਹੈ, ਫਿਸ਼ਰੀ ਹੈ, ਬਾਕੀ ਚੀਜ਼ਾਂ ਨੇ ਜਿਹੜੀਆਂ, ਤੇ ਜਿਹੜੀਆਂ ਦਾ ਪਾਵਰ ਸਟਰਕਚਰ 'ਚ ਜਾਂ ਬਾਕੀ ਚੀਜ਼ਾਂ 'ਚ ਕੋਈ ਬਹੁਤ ਜ਼ਿਆਦਾ ਵੱਡਾ ਮਤਲਬ ਐ ਡਿਪਾਰਟਮੈਂਟ ਨਹੀਂ ਮੰਨਿਆ ਜਾਂਦਾ। ਕਈ ਤਾਂ ਲੋਕਾਂ ਦੇ ਐਂਗਲ ਤੋਂ ਬਹੁਤ ਵੱਡਾ ਮੰਨਿਆ ਜਾਂਦਾ ਹੁੰਦਾ ਕਿ ਇਹਦੇ ਨਾਲ ਬਹੁਤ ਫਾਇਦਾ ਚਲੋ ਲੋਕਾਂ ਦਾ, ਕਈ ਪਾਵਰ ਦੇ ਐਂਗਲ ਤੋਂ ਵੱਡਾ ਮੰਨਿਆ ਜਾਂਦਾ। ਇੱਕ ਗੱਲ ਇਹ ਵੀ ਹੈ ਕਿ ਉਹਨਾਂ ਨੇ ਜਿਹੜੀ ਮੇਨ ਕੈਬਨਿਟ ਕਮੇਟੀ ਹੁੰਦੀ ਹੈ, ਉਹ ਜਿਹੜੀ ਸਾਰੇ ਡਿਸੀਜਨ ਲੈਂਦੀ ਹੈ ਉੱਪਰ, ਉਹ 'ਚ ਵੀ ਕੋਈ ਬੰਦਾ ਨਹੀਂ ਦੂਜਿਆਂ ਧਿਰਾਂ ਦਾ ਲਿਆ, ਤੇ ਉਹ ਆਪਣੇ ਹੀ ਬੰਦੇ ਨੇ, ਪੁਰਾਣੇ ਹੀ ਬੰਦੇ ਨੇ, ਪੁਰਾਣੇ ਹੀ ਪੋਰਟਫੋਲੀਓ ਮਤਲਬ ਰੱਖੇ ਨੇ। ਗ੍ਰਹਿ ਮੰਤਰਾਲਾ ਵੀ, ਵਿਦੇਸ਼ ਮੰਤਰਾਲਾ ਵੀ, ਵਿੱਤ ਮੰਤਰਾਲਾ ਵੀ ਔਰ ਰੱਖਿਆ ਵੀ, ਇਹ ਸਾਰੇ ਜਿਹੜੇ 4-5 ਮੇਜਰ ਹੁੰਦੇ ਨੇ ਉਹ ਆਪਣੇ ਕੋਲ ਰੱਖੇ ਨੇ। ਤੇ ਇਹ ਠੀਕ ਹੈ ਚੰਦਰਬਾਬੂ ਨਾਇਡੂ ਨੂੰ ਦੇ ਮੁੰਡੇ ਨੂੰ ਸਿਵਲ ਐਵੀਏਸ਼ਨ ਦਿੱਤਾ। ਸਿਵਲ ਐਵੀਏਸ਼ਨ ਵੀ ਦੇਸ਼ ਦੇ ਵਿੱਚ ਬਹੁਤ ਕਿੱਡਾ ਕੁ ਡਿਪਾਰਟਮੈਂਟ ਹੋ ਗਿਆ ਹੈ, ਇੱਕ ਸੈਕਸ਼ਨ ਲਈ ਉਹ ਠੀਕ ਹੈ, ਪਰ ਉਹਨਾਂ ਡਿਪਾਰਟਮੈਂਟਾਂ ਵਰਗਾ ਨਹੀਂ, ਉਹਨਾਂ ਪੋਰਟਫੋਲੀਓ ਵਰਗਾ ਨਹੀਂ ਹੈ ਜਿਹੜੇ ਲੋਕਾਂ ਨੂੰ ਡਾਇਰੈਕਟ ਆ ਕੇ ਵੋਟਾਂ ਨੂੰ ਵੀ ਤੁਹਾਡੀਆਂ ਨੂੰ ਪ੍ਰਭਾਵਿਤ ਕਰਦੇ ਨੇ, ਲੋਕ ਤੁਹਾਡੇ ਕੋਲ ਜਾਂਦੇ ਨੇ।
ਹੂੰ
ਇੱਕ ਐਲੀਟ ਵਰਗ ਉੱਡਾ ਕੇ ਜਾਂਦਾ, ਉਹ ਵੋਟਾਂ ਵੀ ਘੱਟ ਪਾਉਂਦਾ, ਕਿਹੋ ਜਿਹਾ ਪਾਉਂਦਾ, ਕੀ ਕਰਦਾ ਪਤਾ ਨਹੀਂ।
ਨਹੀਂ, ਹੁਣ ਤੇ ਆਪਣੀ ਹੁਣ ਤਾਂ ਭਾਰਤ ਸਰਕਾਰ ਦੀ ਆਪਣੀ ਹਵਾਬਾਜ਼ੀ ਕੰਪਨੀ ਵੀ ਕੋਈ ਨਹੀਂ, ਏਅਰ ਇੰਡੀਆ ਵੀ ਵੇਚ ਦਿੱਤੀ ਆ, ਕੰਮ ਵੀ ਵੈਸੇ ਕਰਨ ਲਈ ਕੋਈ ਨਹੀਂ, ਨੀਤੀਆਂ ਹੀ ਬਣਾਉਣੀਆਂ, ਪ੍ਰਾਈਵੇਟ ਪਲੇਅਰ ਕਿੰਨੀਆਂ ਕਮਾਉਂਦੇ ਹੁੰਦੇ ਆ। ਜੀ ਜੀ।
ਪਹਿਲਾਂ ਯੂਪੀਏ ਵੇਲੇ ਜਿਹੜਾ ਪ੍ਰਫੁੱਲ ਪਟੇਲ, ਹੁਣ ਰੌਲਾ, ਹੁਣ ਪੰਗਾ ਪੈ ਰਿਹਾ ਐਨਸੀਪੀ ਨਾਲ ਮਹਾਰਾਸ਼ਟਰ ਦੇ ਵਿੱਚ। ਐਨਸੀਪੀ ਨੂੰ ਦਿੱਤਾ ਇਹਨਾਂ ਨੇ, ਮਿਨਿਸਟਰ ਆਫ ਸਟੇਟ ਦਿੰਦੇ ਆ, ਕਹਿੰਦੇ ਇੰਡੀਪੈਂਡੈਂਟ ਚਾਰਜ ਦੇ ਦਿੰਦੇ ਆ। ਉਹ ਕਹਿ ਰਹੇ ਨੇ ਕਿ ਜੀ ਸਾਡੇ ਕੋਲ ਤਾਂ ਪਹਿਲਾਂ ਕੈਬਨਿਟ ਰਿਹਾ ਹੈ, ਹੁਣ ਪਿੱਛੇ ਜਾਣਾ ਸੰਭਵ ਨਹੀਂ ਹੈ, ਇਸ ਕਰਕੇ ਕੈਬਨਿਟ ਰੈਂਕ ਤਾਂ ਦਿੱਤਾ ਜਾਣਾ ਚਾਹੀਦਾ। ਤੇ ਓਨਾ ਚਿਰ ਉਹਨਾਂ ਨੇ ਓਥ ਨਹੀਂ ਲਈ ਤੇ ਇਹਨਾਂ ਨੇ ਓਥ ਦਵਾਈ ਨਹੀਂ, ਇਹਦਾ ਮਤਲਬ ਸਹਿਮਤੀ ਨਹੀਂ ਬਣੀ ਦੋਨਾਂ ਦੀ। ਅਜੇ ਮਾਮਲਾ ਉੱਥੇ ਦਾ ਉੱਥੇ ਖੜਾ ਹੈ। ਫਿਰ ਸ਼ਿਵ ਸੈਨਾ ਦਾ ਮਾਮਲਾ ਹੈ। ਸ਼ਿਵ ਸੈਨਾ ਦਾ ਜਿਹੜਾ, ਇਹ ਦੋਨੋਂ ਉਹ ਪਾਰਟੀਆਂ ਨੇ ਜਿਨ੍ਹਾਂ 'ਚ ਜਦੋਂ ਦਲ ਬਦਲੀ ਹੋਈ ਹੈ, ਜਿਹੜੀਆਂ ਮੇਨ ਪੇਰੈਂਟ ਪਾਰਟੀਆਂ ਦੇ ਲੀਡਰ ਸੀ ਉਹਨਾਂ ਨਾਲੋਂ ਜ਼ਿਆਦਾ ਬੰਦੇ ਚਲੇ ਗਏ ਤੇ ਜ਼ਿਆਦਾ ਬੰਦੇ ਚਲੇ ਜਾਣ ਕਰਕੇ ਇਹਨਾਂ ਨੂੰ ਹੀ ਦੋਨਾਂ ਦਾ ਸਿੰਬਲ ਮਿਲਿਆ ਤੇ ਇਹਨਾਂ ਨੂੰ ਹੀ ਓਰੀਜਨਲ ਪਾਰਟੀ ਮੰਨ ਲਿਆ ਗਿਆ ਸੀਗਾ। ਇਹ ਅਲੱਗ ਗੱਲ ਹੈ, ਇਲੈਕਸ਼ਨ ਕਮਿਸ਼ਨ ਨੇ ਇਹ ਦਿੱਤਾ, ਪਰ ਉਧਰ ਪਬਲਿਕ ਨੇ ਉਹਨਾਂ ਦੂਜੀਆਂ ਪਾਰਟੀਆਂ ਨੂੰ ਹੀ ਮੇਨ ਪਾਰਟੀਆਂ ਮੰਨ ਲਿਆ ਇਸ ਵਾਰ ਚੋਣਾਂ ਦੇ ਵਿੱਚ, ਕਿਉਂਕਿ ਉਹ ਵੱਡੀਆਂ ਪਾਰਟੀਆਂ ਦੇ ਤੌਰ ਤੇ ਤੇ ਪਰਸੈਂਟੇਜ ਆਫ ਵੋਟ ਦੇ ਤੌਰ ਤੇ ਊਧਵ ਠਾਕਰੇ ਤੇ ਸ਼ਰਦ ਪਵਾਰ ਦੇ ਮਾਮਲੇ ਦੇ ਵਿੱਚ, ਔਰ ਇਹਨਾਂ ਦੀ ਅਜੀਤ ਪਵਾਰ ਦੀ ਪਤਨੀ ਜਿਹੜੀ ਉਹ ਹਰਾਤੀ ਹੈ, ਉਹਦੀ ਬੇਟੀ ਦੇ ਖਿਲਾਫ ਖੜੀ ਹੋਈ ਸੀ ਸ਼ਰਦ ਪਵਾਰ ਦੀ ਦੇ ਖਿਲਾਫ, ਹੋਰ ਵੀ ਜਿਹੜੇ ਬਾਕੀ ਨੇ। ਪਰ ਇੱਕ ਗੱਲ ਜ਼ਰੂਰ ਹੈ, ਜਿਹੜੀ ਸ਼ਿਵ ਸੈਨਾ ਹੈ ਉਹ ਕਹਿ ਰਹੀ ਹੈ ਕਿ ਪੰਜ ਰਾਮਵਿਲਾਸ ਪਾਸਵਾਨ ਦੀ ਪਾਰਟੀ ਦੇ ਨੇ, ਲੋਕ ਜਨਸ਼ਕਤੀ ਦੇ ਪਾਰਟੀ ਦੇ, ਉਹਨਾਂ ਚੋਂ ਇੱਕ ਨੂੰ ਤੁਸੀਂ ਦੇਤਾ ਮੇਨ ਡਿਪਾਰਟਮੈਂਟ ਇੰਡੀਪੈਂਡੈਂਟ, ਤੇ ਜੀਤਨ ਰਾਮ ਮਾਂਝੀ ਨੂੰ ਇੱਕ ਹੈ, ਇਕੱਲਾ ਹੀ ਬੰਦਾ ਹੈ, ਉਹ ਤੁਸੀਂ ਦੇਤਾ। ਅਠਾਵਲੇ ਦਾ ਕੋਈ ਐਮਪੀਓ ਨਹੀਂ ਹੈ, ਉਹ ਵੀ ਤੁਸੀਂ ਕੈਬਨਿਟ ਮੰਤਰੀ ਬਣਾਤਾ। ਤੇ ਇੱਕ ਕੇਰਲਾ ਦੇ ਵਿੱਚੋਂ ਲੈ ਕੇ ਤੇ ਇੱਕ ਪੰਜਾਬ ਚੋਂ ਲੈ ਕੇ ਜਿਹੜੇ ਹਾਰੇ ਹੋਏ ਬੰਦੇ ਨੇ ਉਹਨਾਂ ਨੂੰ ਵੀ ਤੁਸੀਂ ਮੰਤਰੀ ਬਣਾਤਾ। ਸਾਡੇ ਕੋਲ 7 ਨੇ, ਸਾਨੂੰ 2 ਤਾਂ ਚਾਹੀਦੇ ਸੀ ਤੇ ਇੱਕ ਕੈਬਨਿਟ ਚੰਗਾ ਚਾਹੀਦਾ ਸੀ, ਬਾਕੀ ਹੋਰ ਚਾਹੀਦਾ ਸੀਗਾ। ਉੱਥੇ ਵੀ ਅੰਦਰ ਇਹ ਚੱਲ ਰਿਹਾ ਜਿਹੜਾ ਸ਼ਿਵ ਸੈਨਾ ਦੇ ਉਹ ਮਾਮਲੇ 'ਚ। ਹੁਣ ਇੱਕ ਨਵੀਂ ਗੱਲ ਇਹ ਹੋ ਗਈ ਹੈ ਕਿ ਜਿਹੜੇ ਉਹ ਪਾਰਟੀਆਂ ਨੇ ਉਹਨਾਂ ਨੇ ਆਪਦੇ ਐਮਐਲਏਆਂ ਨੂੰ, ਵਰਕਰਾਂ ਨੂੰ, ਸਭ ਨੂੰ ਕਹਿਣਾ ਸ਼ੁਰੂ ਕਰਤਾ, ਤੁਸੀਂ ਤੁਹਾਨੂੰ ਕੁਝ ਨਹੀਂ ਦੇਣਾ ਇਹਨਾਂ ਨੇ, ਤੁਸੀਂ ਵਾਪਸ ਆ ਜਾਓ, ਅਗਲੀਆਂ ਚੋਣਾਂ ਆਉਣਗੀਆਂ ਤੁਹਾਡਾ ਬਿਲਕੁਲ ਸਫਾਇਆ ਹੋ ਜਾਣਾ ਜਿਹੜੀਆਂ, ਕਿਉਂਕਿ ਮਹਾਰਾਸ਼ਟਰ ਦੇ ਵਿੱਚ ਜਲਦੀ ਵਿਧਾਨ ਸਭਾ ਚੋਣਾਂ ਵੀ ਹੋਣਗੀਆਂ ਤੇ ਵਿਧਾਨ ਸਭਾ ਚੋਣਾਂ ਹੋਣਗੀਆਂ, ਉਹ ਸਾਰੀ ਪੋਲਿਟਿਕਸ ਨੂੰ ਮੱਦੇਨਜ਼ਰ ਰੱਖ ਕੇ ਉਹਨਾਂ ਦੀ ਪਾਰਟੀਆਂ ਦੇ ਵਰਕਰ ਅਜੇ ਲੀਡਰਾਂ ਨੂੰ ਐਸ ਬਣਾ ਤੇ ਸਮਝੌਤਾ ਕਰਨ ਦੇ ਲਈ ਮਤਲਬ ਤਿਆਰ ਨਹੀਂ ਹੈ, ਉਹਨਾਂ ਨੂੰ ਮਜਬੂਰ ਕਰ ਰਹੇ ਨੇ ਕਿ ਇਹਨਾਂ ਟਰਮਜ਼ ਤੇ ਨਹੀਂ ਜਾਣਾ। ਹੁਣ ਜੇ ਇੰਨਾ ਦਬਾਅ ਘਰੇਲੂ ਰਹਿੰਦਾ ਹੈ, ਉਹ ਨਹੀਂ ਜਾ ਸਕਦੇ, ਤਾਂ ਕਿਹੋ ਜਿਹੀ ਗਵਰਨਮੈਂਟ ਕੋਲੀਸ਼ਨ ਚੱਲੂਗੀ? ਇਹ ਇੱਕ ਲੈਵਲ ਦਾ ਪੰਗਾ ਤਾਂ ਰਹੂਗਾ ਹੀ। ਦੂਜੀ ਗੱਲ ਅਗਨੀਵੀਰ ਯੋਜਨਾ ਦਾ ਮਾਮਲਾ ਹੈ। ਅੱਜ ਰਾਜਨਾਥ ਸਿੰਘ ਉਹਨਾਂ ਨੇ ਪਹਿਲੀ ਵਾਰ ਆਪਣੇ ਵੱਲੋਂ ਗੱਲ ਕੀਤੀ ਹੈ ਕਿ ਮੇਰੇ ਰੱਖਿਆ 'ਚ ਪ੍ਰਾਇਓਰਟੀ ਕੀ ਰਹੇਗੀ। ਉਹਨੇ ਕਿਹਾ ਅਗਨੀਵੀਰ ਦਾ ਵੀ ਰਿਵਿਊ ਕਰਨਾ ਸਾਡਾ ਤਰਜੀਹ ਰਹੂਗਾ। ਤੇ ਕੀ ਰਾਜਨਾਥ ਵੀ ਅੰਦਰ ਖਾਤੇ ਉਹਨਾਂ ਨਾਲ ਸੁਰ ਮਿਲਾ ਕੇ ਬਾਕੀ ਚੀਜ਼ਾਂ ਕਰਦੇ ਨੇ, ਤਾਂ ਨਰਿੰਦਰ ਮੋਦੀ ਕਿਸ ਹੈਸੀਅਤ ਦੇ ਵਿੱਚ ਫਿਰ ਖੜੇ ਹੋ ਕੇ ਕਹਿਣਗੇ ਵੀ ਮੇਰੀ ਸਕੀਮ? ਇੰਨਾ ਰੌਲੇ ਤੋਂ ਬਾਅਦ ਉਹਨੇ ਵਿਡਰਾ ਨਹੀਂ ਕੀਤਾ। ਬਾਕੀ ਸਾਰੇ ਅੱਜ ਤੱਕ ਨਰਿੰਦਰ ਮੋਦੀ ਨੇ ਵੀ, ਰਾਜਨਾਥ ਨੇ ਚੋਣਾਂ 'ਚ ਵੀ ਇੱਕ ਵਾਰ ਕਹਿਤਾ ਸੀ ਕਿ ਅਸੀਂ ਰਿਵਿਊ ਕਰ ਸਕਦੇ ਹਾਂ, ਤੇ ਨਰਿੰਦਰ ਮੋਦੀ ਨੇ ਨਹੀਂ ਕਿਹਾ ਮੈਂ ਕੋਈ ਰਿਵਿਊ ਕਰ ਸਕਦਾ। ਤਾਂ ਇਹ ਕੰਟਰਾਡਿਕਸ਼ਨ ਆ ਬੀਜੇਪੀ ਦੇ ਅੰਦਰ ਵੀ ਪੈਦਾ ਹੋਊਗੀ। ਜੇ ਰਾਜਨਾਥ ਨੇ ਸਟੈਂਡ ਲੈ ਲਿਆ ਕਿ ਤੇ ਰਿਵਿਊ ਕਰਨਾ ਚਾਹੀਦਾ, ਦੂਜੀਆਂ ਧਿਰਾਂ ਪਾਰਲੀਮੈਂਟ ਦੇ ਵਿੱਚ ਕਹੀ ਰਹੀਆਂ ਨੇ ਜਿਹੜੀਆਂ ਉਹਨਾਂ ਦੇ ਜਿਨ੍ਹਾਂ ਤੇ ਡਿਪੈਂਡੈਂਟ ਅੱਜ ਕੱਲ ਬੀਜੇਪੀ, ਟੀਡੀਪੀ ਹੋਵੇ ਤੇ ਜਨਤਾ ਦਲ ਯੂ ਹੋਵੇ ਤੇ ਐਲਜੀਪੀ ਹੋਵੇ, ਤੇ ਰਾਜਨਾਥ ਵੀ ਅੰਦਰੋਂ ਕਹਿਣ ਲੱਗ ਗਿਆ, ਗਡਕਰੀ ਹੋਣੀ ਹੋਰ ਕਿੰਨੇ ਹੀ ਲੋਕ ਜੇ ਕੈਬਨਿਟ ਦੇ ਵਿੱਚ ਕਹਿਣ ਲੱਗ ਗਏ ਅੰਦਰੋਂ, ਤਾਂ ਇੱਕ ਰੌਲਾ ਪਏਗਾ। ਤੇ ਨਰਿੰਦਰ ਮੋਦੀ ਦੀ ਉਹ ਚੱਲਦੀ ਹੈ ਉਨੀ ਪਾਵਰ ਜਾਂ ਨਹੀਂ ਚੱਲਦੀ ਹੈ, ਤੇ ਇਹਦੇ ਚ ਇੱਕ ਡੈਂਟ ਪੈਣਾ ਸੁਭਾਵਿਕ ਹੈ ਜਦੋਂ ਇਹਦੇ ਤੇ ਡਿਬੇਟ ਹੋਏਗੀ। ਹੁਣ ਤੀਜਾ ਸਵਾਲ ਇਹਦੇ ਚ ਇੱਕ ਹੋਰ ਆ ਜਾਂਦਾ ਹੈ ਅੱਗੇ, ਅਗਲਾ ਸਵਾਲ ਉਹ ਸਵਾਲ ਹੈ ਸਪੀਕਰ ਦੀ ਚੋਣ ਹੋਣੀ ਹੈ ਲੋਕ ਸਭਾ ਦੇ ਵਿੱਚ ਹੁਣੇ, ਕਿਉਂਕਿ ਹਜੇ ਤਾਂ ਪ੍ਰੋਟਮ ਸਪੀਕਰ ਨੇ ਇੱਕ ਵਾਰ ਸਹੁੰ ਚੁਕਾ ਲੈਣੀ ਹੈ ਤੇ ਇਸ ਤੋਂ ਬਾਅਦ ਪਹਿਲੀ ਗੱਲ ਸਪੀਕਰ ਦੀ ਚੋਣ ਹੋਣੀ ਹੈ ਤੇ ਪ੍ਰੈਜ਼ੀਡੈਂਸ਼ੀਅਲ ਐਡਰੈਸ ਹੋਣਾ ਤੇ ਸਪੀਕਰ ਦੀ ਚੋਣ ਹੋਣੀ।
ਜੀ
ਸਪੀਕਰ ਦੀ ਚੋਣ ਚ ਐਨਡੀਏ ਨੇ ਰਣਨੀਤੀ ਇਹ ਬਣਾਈ ਹੈ ਕਿ ਆਪਾਂ ਬੰਦਾ ਖੜਾ ਕਰੀਏ ਤੇ ਇਹਦੇ ਤੇ ਕੋਸ਼ਿਸ਼ ਕਰੀਏ, ਕਿਉਂਕਿ ਹਰ ਮਾਮਲੇ 'ਚੋਂ ਦੇਖੂਗਾ ਤਾਂ ਸਹੀ, ਜਿਹੜੀ ਵਾਚ ਐਂਡ ਵੇਟ ਹੈ ਨਾ, ਦੇਖੋ ਤੇ ਉਹ ਹਰ ਗੱਲ ਤੇ ਝਟਕਾ ਦਿਓ, ਦੇਖਿਆ ਕਰੂ ਵੀ ਇੱਥੇ ਕਮਜ਼ੋਰੀ ਆ ਰਹੀ ਹੈ, ਇੱਥੇ ਨਹੀਂ ਆ ਰਹੀ ਹੈ। ਉਹ ਕਹਿੰਦੇ ਨੇ ਗੱਲਬਾਤ ਚਲਾ ਰਹੇ ਨੇ ਕਿਸੇ ਸਾਊਥ ਇੰਡੀਅਨ ਲੀਡਰ ਨੂੰ ਖੜਾ ਕਰਨ ਦੀ।
ਹੂੰ ਜੀ
ਹੁਣ ਸਾਊਥ ਇੰਡੀਅਨ ਲੀਡਰ ਖੜਾ ਹੋਣ ਦੇ ਮਾਮਲੇ ਦੇ ਵਿੱਚ ਤਾਂ ਇੱਕ ਆਪਣਾ ਜਜ਼ਬਾਤਾਂ ਦਾ ਪ੍ਰਗਟਾਵਾ ਚੰਦਰਬਾਬੂ ਨਾਇਡੂ ਕਰ ਹੀ ਚੁੱਕੇ ਨੇ, ਐਨਸੀਪੀ ਕਰ ਚੁੱਕੇ ਨੇ ਕਿ ਸਪੀਕਰ ਸਾਨੂੰ ਦੇ ਦਿਓ। ਬੀਜੇਪੀ ਸਪੀਕਰ ਨਹੀਂ ਦੇਣਾ ਚਾਹੁੰਦੀ, ਉਹ ਡਿਪਟੀ ਸਪੀਕਰ ਤਾਂ ਕਈ ਵਾਰ ਹੁੰਦਾ ਤੇ ਦੇ ਦਿੰਦੇ ਨੇ। ਔਰ ਸਾਡੇ ਹੁਣ ਕੰਸੈਂਸਸ ਪੋਲਿਟਿਕਸ ਨਹੀਂ ਹੈ। ਇੱਕ ਜ਼ਮਾਨੇ ਤੱਕ ਇਹ ਚੱਲਦਾ ਸੀ ਵੀ ਰਾਸ਼ਟਰਪਤੀ ਮੇਨ ਧਿਰ ਦਾ ਹੋ ਜੇ, ਚਲੋ ਉਪ ਰਾਸ਼ਟਰਪਤੀ ਵਿਰੋਧੀ ਵੀ ਰਿਕਮੈਂਡ ਜਿਹਨੂੰ ਕਰਦੇ ਨੇ ਠੀਕ ਹੈ ਕੋਈ ਗੱਲ ਨਹੀਂ, ਜਾਂ ਸਪੀਕਰ ਮੇਨ ਦਾ ਹੋ ਜੇ, ਡਿਪਟੀ ਸਪੀਕਰ ਕਿਸੇ ਹੋਰ ਦੂਜੀ ਧਿਰ ਦਾ ਵੀ ਹੋ ਜੇ, ਤਾਂ ਕਿ ਸਮੂਥ ਇੱਕ ਸਿਸਟਮ ਚਲਾਉਣ ਦੇ ਲਈ।
ਹੂੰ ਜੀ
ਉਹ ਤਾਂ ਹੁਣ ਰਿਹਾ ਨਹੀਂ ਐਟੀਟਿਊਡ। ਤੇ ਜੇ ਇਹੋ ਜਿਹਾ ਕੁਝ ਵੀ ਨਹੀਂ, ਮੈਨੂੰ ਲੱਗਦਾ ਕੋਈ ਵੀ ਨਹੀਂ ਮੰਨਦਾ ਚਾਹੇ, ਇਹ ਇੱਕ ਟੈਸਟ ਹੋਊਗਾ। ਜੇ ਆਪੋਜੀਸ਼ਨ ਖੜਾ ਕਰ ਦਿੰਦੀ ਆਪਦਾ ਕੈਂਡੀਡੇਟ, ਸਰਬਸੰਮਤੀ ਨਾਲ ਨਹੀਂ ਸਪੀਕਰ ਚੁਣਿਆ ਜਾਂਦਾ, ਤਾਂ ਇੱਕ VOTING the on the floor of house ਪਹਿਲਾ ਟੈਸਟ ਹੋਏਗਾ, ਕਿੰਨੀਆਂ ਵੋਟਾਂ ਕਿੱਧਰ ਜਾਂਦੀਆਂ ਨੇ, ਕਿੰਨੀਆਂ ਇੱਧਰ। ਕੀ ਜਿੰਨੇ 293 ਰਹਿੰਦੇ ਨੇ, 93 ਚੋਂ ਇੱਕਾ ਦੁੱਕਾ ਚੌਗਾ ਕੁਛ ਇੱਧਰ ਉੱਧਰ ਵੀ ਚਲੀਆਂ ਜਾਂਦੀਆਂ ਨੇ ਵਿੱਚੋਂ। ਹਾਲਾਂਕਿ ਸਰਕਾਰ ਨੂੰ ਨਹੀਂ ਕੋਈ ਖਤਰਾ ਫਿਲਹਾਲ, ਹਜੇ ਉਹਨੇ ਹੈਗੇ ਨੇ ਜੇ ਆ ਵੀ ਉਸ ਲੈਵਲ ਤੇ, ਪਰ ਟੈਸਟ ਪਹਿਲਾਂ ਹੋਣਾ ਸ਼ੁਰੂ ਹੋ ਜਾਏਗਾ ਕਿ ਜਿਹੜੇ ਬਾਕੀ ਦੇ ਸੱਜਣ ਨੇ, ਅਦਰਜ ਵੀ ਹੈਗੇ ਨੇ ਨਾ ਕਈ ਹੋਰ, ਤੇ ਬਾਕੀ ਵੀ ਹੋਰ ਨੇ, ਤੇ ਧਾਰਾ ਕਿੱਧਰ ਨੂੰ ਵਹਿੰਦੀ ਹੈ, ਇਹਦਾ ਪਹਿਲਾ ਟੈਸਟ ਲੋਕ ਸਭਾ ਦੇ ਸਪੀਕਰ ਦੇ ਤੌਰ ਦੇ ਉੱਤੇ ਹੀ ਜਾਣਿਆ ਜਾਏਗਾ। ਔਰ ਸਰਕਾਰ ਦੀ ਫਲੋਰ ਮੈਨੇਜਮੈਂਟ ਕਿੰਨੀ ਕੁ ਹੁੰਦੀ ਹੈ ਇਹ ਵੀ ਦੇਖਣਾ ਪਏਗਾ। ਔਰ ਤੁਹਾਡੇ ਸਾਹਮਣੇ ਇਹ ਮੰਨਿਆ ਜਾ ਰਿਹਾ ਹੈ ਕਿ ਫਲੋਰ ਮੈਨੇਜਮੈਂਟ ਦਾ ਕਿਰਨ ਰਿਜਿਜੂ ਨੂੰ ਦਿੱਤਾ ਹੈ ਪਾਰਲੀਮਾਨੀ ਅਫੇਅਰਸ, ਉਹ ਬਹੁਤ ਲਾਈਟ ਵੇਟ ਮੰਨੇ ਜਾਂਦੇ ਨੇ। ਉਹਨਾਂ ਦਾ ਬਾਕੀ ਪਾਰਟੀਆਂ ਨਾਲ ਕੋਈ ਐਡਾ ਵੱਡਾ ਰਿਸ਼ਤਾ ਹੋਵੇ ਜਾਂ ਇਸ ਲੈਵਲ ਦੀਆਂ ਗੱਲਾਂ ਬਾਤਾਂ, ਬਲਕਿ ਜਦੋਂ ਕਾਨੂੰਨ ਮੰਤਰੀ ਸੀ ਪਿੱਛੇ ਨਵੇਂ ਪੰਗੇ ਸੁਪਰੀਮ ਕੋਰਟ ਦੇ ਖਿਲਾਫ ਵੀ ਬਿਆਨ ਦੇ ਕੇ ਬੜਾ ਕੁਝ ਕੰਟਰੋਵਰਸੀ ਪੈਦਾ ਕਰਨ ਚ ਉਹਨਾਂ ਦਾ ਜ਼ਿਆਦਾ ਰੋਲ ਰਿਹਾ ਤੇ ਸੋਲਵ ਕਰਨ ਦਾ ਘੱਟ ਰਿਹਾ। ਔਰ ਇਹ ਮੰਨਿਆ ਜਾ ਰਿਹਾ ਸੀ ਕਿ ਕਿਸੇ ਕੱਦਾਵਰ ਬੰਦੇ ਨੂੰ ਜਿਨ੍ਹਾਂ ਦੀ ਈਵਨ ਆਪੋਜੀਸ਼ਨ ਦੇ ਪਾਰਟੀਆਂ 'ਚ ਵੀ ਚੰਗੀ ਸੇ ਹੋਵੇ, ਦੋਸਤਾਂ ਦਾ ਸੰਬੰਧ ਹੋਣ, ਕਈ ਵਾਰ ਨਿੱਜੀ ਤੌਰ ਤੇ ਹੁੰਦੇ ਨੇ ਉਹ ਵੀ ਕੰਮ ਕਰ ਜਾਂਦੇ ਨੇ, ਪਾਰਲੀਮਾਨੀ ਅਫੇਅਰ ਇਹੋ ਜਿਹੇ ਬੰਦੇ ਨੂੰ ਦਿੱਤਾ ਜਾਏਗਾ ਜਿਹੜਾ ਫਲੋਰ ਮੈਨੇਜਮੈਂਟ ਕਰ ਸਕੇ।
ਹੂੰ ਜੀ
ਇਹ ਨਾ ਦੇਣਾ, ਇਹ ਗੱਲ ਸਮਝ ਨਹੀਂ ਆਈ, ਇਹ ਪਤਾ ਨਹੀਂ ਕੀ ਸੈਟਅਪ ਹੋਇਆ ਕਿ ਕਿਰਨ ਰਿਜਿਜੂ ਉਹਦੇ ਮੁਕਾਬਲੇ ਨਹੀਂ ਸੀ। ਇੱਕ ਹੋਰ ਇੰਪੋਰਟੈਂਟ ਗੱਲ ਹੈ, ਸਭ ਤੋਂ ਇੰਪੋਰਟੈਂਟ, ਜਿਹੜੀ ਪਹਿਲਾਂ ਤੋਂ ਬੀਜੇਪੀ ਨਾਲ ਜੁੜੀ ਹੋਈ ਹੈ ਭਾਈਵਾਲਾਂ ਦੇ ਬਾਵਜੂਦ, ਉਹ ਇਹ ਹੈ ਕਿ ਤੁਸੀਂ ਜਿਹੜਾ ਇੱਕ ਕ੍ਰਿਸਚੀਅਨ ਨੂੰ ਲਿਆ ਕੇ, ਜਿਹੜਾ ਐਮਪੀ ਵੀ ਨਹੀਂ ਸੀਗਾ, ਉਹਨਾਂ ਨੂੰ ਮਿਨਿਸਟਰ ਆਫ ਸਟੇਟ ਬਣਾਤਾ ਸਾਊਥ ਇੰਡੀਆ ਦੇ ਵਿੱਚੋਂ।
ਜੀ
ਤੇ ਇਸੇ ਤਰ੍ਹਾਂ ਐਤਕੀ ਜਿਹੜਾ ਮਿਨੋਰਟੀ ਅਫੇਅਰਜ਼ ਦਾ ਤੁਸੀਂ ਦਿੱਤਾ ਹੈ, ਉਹ ਕਿਰਨ ਰਿਜਿਜੂ ਨੂੰ ਦਿੱਤਾ, ਉਹ ਬੁੱਧਿਸਟ ਹੈ। ਅੱਜ ਤੱਕ ਜ਼ਿਆਦਾਤਰ ਮਿਨੋਰਟੀ ਅਫੇਅਰਜ਼ ਦਾ ਜਿਹੜਾ ਡਿਪਾਰਟਮੈਂਟ ਹੈ, ਉਹ ਮੁਸਲਮ, ਕਿਉਂਕਿ ਮੇਜਰ ਮਿਨੋਰਟੀ ਹੈ, ਉਹਦੇ ਕੋਲ ਰਿਹਾ ਹੈ ਹਮੇਸ਼ਾ ਹੀ। ਔਰ ਈਵਨ ਇਹਨਾਂ ਦੇ ਵੀ ਮੋਦੀ ਸਰਕਾਰ ਦੇ ਵਿੱਚ ਵੀ 2022 ਤੱਕ, ਜਿੰਨਾ ਚਿਰ ਨਕਵੀ ਦਾ ਰਿਜ਼ਾਈਨ ਨਹੀਂ ਹੋਇਆ, ਨਕਵੀ ਬਾਹਰ ਨਹੀਂ ਹੋਇਆ, ਰਾਜ ਸਭਾ ਨਿਬੜ ਗਈ ਸੀ ਉਹਦੀ, ਇੱਕ ਦਿਨ ਰਹਿੰਦਾ ਸੀਗਾ, ਉਦੋਂ ਤੱਕ ਇਸ ਪਾਰਟੀ 'ਚ ਵੀ ਮੁਸਲਮ ਕੋਲ ਰਿਹਾ ਤੇ ਯੂਪੀਏ ਤੋਂ ਲੈ ਕੇ ਹਿਸਟਰੀ ਦੇ ਵਿੱਚ ਵੀ ਇਹ ਜ਼ਿਆਦਾਤਰ ਡਿਪਾਰਟਮੈਂਟ ਮੁਸਲਮ ਕੋਲ ਰਿਹਾ। ਕਿਉਂ? ਕਿਉਂਕਿ ਨਹੀਂ ਮਿਨੋਰਟੀ ਕਮਿਸ਼ਨ ਦਾ ਰਹਿੰਦਾ ਹੋ, ਹੁਣ ਇੱਕ ਸਿੱਖ ਕੋਲ ਹੈ ਮਿਨੋਰਟੀ ਕਮਿਸ਼ਨ ਦਾ ਚੇਅਰਮੈਨੀ ਦਾ। ਤੇ ਇਹਦੇ 'ਚ ਜੇਕਰ ਤੁਸੀਂ ਸਟਰਕਚਰ ਦੀ ਗੱਲ ਕਰਦੇ ਹੋ, ਇਹਦਾ ਮਤਲਬ ਮੁਸਲਮ ਦੇ ਪ੍ਰਤੀ ਐਟੀਟਿਊਡ ਗਵਰਨਮੈਂਟ ਦਾ ਉਹੀ ਹੈ ਜਿਹੜਾ ਉਹ ਨਹੀਂ ਬਦਲਿਆ ਹਜੇ ਤੱਕ। ਟੀਡੀਪੀ ਜਿਹੜੀ ਕਹਿੰਦੀ ਹੈ ਮੁਸਲਮਾਨਾਂ ਦੇ ਖਿਲਾਫ ਕੁਝ ਨਹੀਂ ਹੋਣ ਦਿੱਤਾ ਜਾਏਗਾ, ਜਨਤਾ ਦਲ ਯੂ ਜਿਹੜਾ ਕਹਿੰਦਾ, ਇਹ ਮੁੱਦਾ ਵੀ ਅੱਜ ਨਹੀਂ ਤਾਂ ਕੱਲ ਕਦੇ ਨਾ ਕਦੇ ਅੰਦਰੋਂ ਜਦੋਂ ਪ੍ਰੈਸ਼ਰ ਬਣੇਗਾ, ਇਹ ਸਰਕਾਰ ਦੇ ਵਿੱਚ ਆਪਸੀ ਵਿਵਾਦ ਦਾ ਕਾਰਨ ਬਣ ਸਕਦਾ ਹੈ ਆਉਣ ਵਾਲੇ ਸਮੇਂ ਦੇ ਵਿੱਚ। ਇਹ ਵੀ ਇੱਕ ਉਹੋ ਜਿਹੀ ਤੰਦ ਹੈਗੀ ਹੈ ਜਿਹੜੀ ਨੂੰ ਜਦ ਮਰਜ਼ੀ ਛੇੜਿਆ ਜਾ ਸਕਦਾ।
ਬਿਲਕੁਲ ਛੇੜਿਆ ਜਾ ਸਕਦਾ। ਔਰ ਖਾਸ ਤੌਰ ਤੇ ਮਹਾਰਾਸ਼ਟਰ ਦੇ ਵਿੱਚ ਜਿਹੜੇ ਲੋਕ ਸ਼ਿਵ ਸੈਨਾ ਸ਼ਿੰਦੇ ਵੱਲੋਂ ਜਾਂ ਐਨਸੀਪੀ ਅਜੀਤ ਪਵਾਰ ਵੱਲੋਂ ਜਿੱਤ ਕੇ ਆਏ ਆ, ਉਹਨਾਂ ਦੇ ਵਾਪਸ ਪਰਤਣ ਦੀ ਉਮੀਦ ਵੀ ਹੋ ਸਕਦੀ ਹੈ, ਕਿਉਂਕਿ ਉਸੇ ਤਰ੍ਹਾਂ ਹੀ ਉਧਰੋਂ ਆਏ ਸੀਗੇ। ਕਿ ਆਉਂਦੇ ਦਿਨਾਂ ਦੇ ਵਿੱਚ ਜੇਕਰ ਇਹ ਰਿਜ਼ੈਂਟਮੈਂਟ, ਇਹ ਬੇਚੈਨੀ ਐਡਰੈਸ ਨਹੀਂ ਹੁੰਦੀ ਮਹਾਰਾਸ਼ਟਰ ਵਾਲੀ, ਤਾਂ ਉਹ ਆਪਣੇ ਹੋਮ ਟਰਫ ਦੇ ਉੱਤੇ ਰੈਲੇਵੈਂਟ ਬਣੇ ਰਹਿਣ ਲਈ ਉਹਨਾਂ ਦੇ ਐਮਪੀ ਪਿਛਾਂਹ ਪਰਤ ਸਕਦੇ ਆ। ਈਵਨ ਇਹਨਾਂ ਚਾਚੇ ਭਤੀਜੇ ਦੀ ਤਾਂ ਇਕੁਏਸ਼ਨ ਇਹ ਵੀ ਰਹੀ ਹੈ ਕਿ ਕਿਤੇ ਉਹ ਪੂਰੇ ਦਾ ਪੂਰਾ ਹੀ ਸਮਿਲਤ ਨਾ ਕਰ ਲੈਣ, ਵਾਪਸ ਨਾ ਚਲੇ ਜਾਣ ਜਿਹੜੇ ਅਜੀਤ ਪਵਾਰ ਹੈ ਸ਼ਰਦ ਪਵਾਰ ਨਾਲ, ਕਿ ਗਾਂਹ ਜਿਹੜੀ ਪਰਿਵਾਰ ਦੀ ਵਿਰਾਸਤ ਨੂੰ ਫਿਰ ਨਜਿੱਠ ਲਾਂਗੇ। ਇਹ ਰੌਲੇ ਤਾਂ ਅਗਲੇ ਦਿਨਾਂ 'ਚ ਰਹਿਣਗੇ, ਪਰ ਸਪੀਕਰ ਦੇ ਅਹੁਦੇ ਲਈ ਲੌਬਿੰਗ ਦੇ ਮਾਮਲੇ 'ਚ ਇੰਡੀਆ ਬਲਾਕ ਦੇ ਵੱਡੇ ਲੀਡਰ ਕਿਵੇਂ ਕੰਮ ਕਰਦੇ ਨੇ, ਇਹ ਬੜਾ ਜ਼ਰੂਰੀ ਹੋਊਗਾ। ਤੇ ਵੱਡੀ ਗੱਲ ਨਹੀਂ ਕਿ ਐਨਡੀਏ ਦੇ ਵਿੱਚੋਂ ਮੋਦੀ ਸਾਹਿਬ ਖਾਸ ਤੌਰ ਤੇ, ਬੀਜੇਪੀ ਉਹ ਵੀ ਯਤਨਸ਼ੀਲ ਰਹੂਗੀ ਕਿ ਇੱਥੇ ਪੰਗੇ ਕਿੱਥੇ ਕਿੱਥੇ ਪੈਣੇ ਆ। ਉਹਨਾਂ ਨੇ ਵੀ ਇੱਕ ਪੂਰਾ ਵਾਰ ਰੂਮ ਬਣਾਇਆ ਹੋਊਗਾ ਜਿੱਥੇ ਇਹ ਰੋਜ਼ ਨਜਿੱਠਣ ਵਾਲੇ ਮਸਲੇ ਐਡਰੈਸ ਕੀਤੇ ਜਾਂਦੇ ਹੋਣਗੇ। ਔਰ ਇਹ ਕਾਫੀ ਘਮਾਸਾਨ ਰਹਿਣ ਵਾਲਾ, ਇਹ ਘੜਮੱਸ ਮੱਚਿਆ ਹੀ ਰਹੂਗਾ ਔਰ ਇਹ ਚੀਜ਼ਾਂ ਦਿਨ ਬ ਦਿਨ ਆਉਂਦੀਆਂ ਰਹਿਣਗੀਆਂ। ਤੋੜ ਫੋੜ ਦੀ ਰਾਜਨੀਤੀ ਵੀ ਹੁੰਦੀ ਰਹੂਗੀ। ਜਿੱਥੇ ਕਿਤੇ 3, 4, 5 ਐਮਪੀ ਆ, ਉਹਨਾਂ ਚੋਂ 2-3 ਨੂੰ ਲੈ ਕੇ ਜਾਣਾ ਕੋਈ ਔਖਾ ਨਹੀਂ ਹੁੰਦਾ। ਸੋ ਇਹਨੂੰ ਸਮਝਣ ਦਾ ਯਤਨ ਅਗਲੇ ਸੈਗਮੈਂਟ ਦੇ ਵਿੱਚ ਕਰਦੇ ਰਵਾਂਗੇ ਕਿ ਦੇਸ਼ ਦੀ ਰਾਜਨੀਤੀ ਦੇ ਵਿੱਚ ਉਤਰਾਅ ਚੜ੍ਹਾਅ, ਜਿੱਦਾਂ ਪਿਛਲੇ ਸਮਿਆਂ ਦੇ ਵਿੱਚ ਤੁਸੀਂ ਪੂਰਨ ਬਹੁਮਤ ਨਾਲ ਆਉਂਦੇ ਹੋ, ਸਮੂਥ ਜੋ ਮਰਜ਼ੀ ਫੈਸਲੇ ਲਈ ਚੱਲੋ, ਅੰਦੋਲਨ ਹੁੰਦੇ ਰਹਿਣ, ਫਰਕ ਪੈਂਦਾ ਨਹੀਂ। ਲੇਕਿਨ ਹੁਣ ਕਿਉਂਕਿ ਕਾਫੀ ਕੰਪਲੈਕਸ ਕਿਸਮ ਦਾ ਜਟਲ ਵਰਤਾਰਾ ਹੋਊਗਾ, ਇਹਨੂੰ ਸਮਝਾਂਗੇ।